ਮੇਲੇ ਦੀਆਂ। ਧੰਨ ਧੰਨ ਬਾਬਾ ਹੀਰਾ ਲਾਲ ਜੀ ਡਾਂਗਿਆਂ ਵਾਲਿਆ ਬਾਬਾ ਜੀ ਦਾ ਹਰ ਸਾਲ ਦੀ ਤਰ੍ਹਾਂ ਬੇਟ ਇਲਾਕੇ ਦੇ ਵਿੱਚ ਸਤਲੁਜ ਦਰਿਆ ਦੇ ਉੱਪਰ ਇਹ ਹਰ ਸਾਲ ਦੀ ਤਰ੍ਹਾਂ ਮਾਘੀ ਦਾ ਮੇਲਾ ਮਨਾਇਆ ਜਾਂਦਾ ਵਾ, ਜਿੱਥੇ ਕਿ ਆਪਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ, ਗੁਰੂ ਮਹਾਰਾਜ ਦੇ ਅੰਦਰਲੀ ਸਾਈਡ ਤੇ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਨੇ ਔਰ ਬਾਹਰਲੀ ਸਾਈਡ ਤੇ ਗੁਰੂ ਮਹਾਰਾਜ ਜੀ ਦੀ, ਬਾਬੇ ਹੀਰਾ ਲਾਲ ਜੀ ਛੋਟੀ ਜਿਹੀ ਕੁਟੀਆ ਬਣੀ ਹੋਈ, ਜਿੱਥੇ ਕਿ ਇਹ ਕੌੜੇ ਜਲ ਦਾ ਭੋਗ ਲਵਾ ਕੇ ਸੰਗਤਾਂ ਵਿੱਚ ਵਰਤਾਇਆ ਜਾਂਦਾ ਵਾ। ਇਹ ਗੁਰੂ ਮਹਾਰਾਜ ਦੇ ਅੰਦਰ ਜਾਣ ਦੀ ਪੂਰੀ ਸਖਤ ਮਨਾਹੀ ਹੈ। ਜਿਹੜਾ ਕੋਈ ਸ਼ਰਾਬ ਪੀ ਕੇ ਅੰਦਰ ਜਾਂਦਾ ਵਾ ਤਾਂ ਉਹਨੂੰ ਫਿਰ ਜੋ ਸੇਵਾਦਾਰ ਕਰਦੇ ਤਾਂ ਉਹ ਪ੍ਰਮਾਤਮਾ ਜਾਣਦਾ ਵਾ, ਉਹਦੇ ਪੂਰੀ ਖਿੱਚ ਧੂਹ ਕਰਦੇ ਆ। ਇਸ ਟਾਈਮ ਦੀ ਵੱਡੀ ਅਪਡੇਟ ਲੈ ਕੇ ਤਸਵੀਰਾਂ ਸਾਂਝੀਆਂ ਕਰ ਰਿਹਾ, ਤੁਸੀਂ ਦੇਖ ਸਕਦੇ ਹੋ ਦੋਸਤੋ। ਸੰਗਤਾਂ ਕੌੜਾ ਜਲ ਛਕਦੀਆਂ ਹੋਈਆਂ ਨਜ਼ਰ ਆ ਰਹੀਆਂ ਦੋਸਤੋ। ਤੁਸੀਂ ਦੇਖੋ, ਪੂਰੀ ਸ਼ਰਧਾ ਦੇ ਨਾਲ ਕੌੜੇ ਜਲ ਦਾ ਸੇਵਨ ਦੇਖ ਸਕਦੇ ਹੋ। ਠੀਕ ਹੋ? ਸਾਡੇ ਭਰਾਵਾਂ ਵੱਲੋਂ, ਸੰਗਤ ਵੱਲੋਂ ਪੂਰੀ ਸ਼ਰਧਾ ਦੇ ਨਾਲ ਜਿਹੜਾ ਕੌੜੇ ਜਲ ਦਾ ਅੰਮ੍ਰਿਤ ਛਕਾਇਆ ਜਾਂਦਾ ਦੋਸਤੋ।
ਉਹ ਕਿਵੇਂ ਆ ਜੀ?
ਚਲੋ, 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 ਉਧਰ ਚਲੋ ਤੁਸੀਂ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਸਾਡੇ ਵੀਰ ਭਰਾ ਸਿੱਧਵਾਂ ਬੇਟ ਤੋਂ। ਕੋਈ ਨਾ, ਕੋਈ ਨਾ। ਸੰਗਤਾਂ ਛਕਦੀਆਂ ਹੋਈਆਂ ਜਲ ਕੌੜਾ। ਔਰ ਤੁਸੀਂ ਦੇਖ ਲਓ, ਮਹਿੰਗੀ ਤੋਂ ਮਹਿੰਗੀ ਜਿਹੜੀ ਦਾਰੂ ਆ, ਗੁਰੂ ਮਹਾਰਾਜ ਦੇ ਥਾਂ ਤੇ ਚੜ੍ਹਾਈ ਜਾਂਦੀ। ਸੰਗਤਾਂ ਦਾ ਦੇਖੋ, ਮਾਰ ਕੇ ਦੇਖੋ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਸਾਡੇ ਵੀਰ ਭਰਾ ਆਪਣੇ ਖਾ ਰਹੇ ਆ, ਤੁਸੀਂ ਦੇਖ ਸਕਦੇ ਹੋ। ਵਾਲ ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਚ ਪੈਂਦਾ ਵਾ। ਜਿਵੇਂ ਕਿ ਆਪਾਂ ਨੂੰ ਸਭ ਨੂੰ ਪਤਾ ਹੀ ਆ, ਪਿੰਡ ਕੌਂਕੇ ਕਲਾਂ ਬਾਬਾ ਰੋਡੂ ਸ਼ਾਹ ਜੀ ਦਾ ਮੇਲਾ ਉੱਥੇ ਵੀ ਲੱਗਦਾ ਵਾ, ਉੱਥੇ ਵੀ ਕੌੜੇ ਜਲ ਦਾ ਜਿਹੜਾ ਲੰਗਰ ਲਗਾਇਆ ਜਾਂਦਾ ਵਾ। ਇਸੇ ਤਰ੍ਹਾਂ ਹੀ ਇੱਥੇ ਬੇਟ ਇਲਾਕੇ ਦੇ ਪਿੰਡ ਸਿੱਧਵਾਂ ਬੇਟ ਦੇ ਕੋਲ, ਪਿੰਡ ਸ਼ੇਰੇਵਾਲ ਦੇ ਕੋਲੇ ਇਹ ਜਗ੍ਹਾ ਬਣੀ ਹੋਈ ਆ ਬਾਬਾ ਜੀ ਦੀ, ਜਿਹੜਾ ਕਿ ਇੱਥੇ ਵੀ ਕੌੜੇ ਜਲ ਦਾ ਲੰਗਰ ਹਰ ਸਾਲ ਦੀ ਤਰ੍ਹਾਂ ਮਾਘੀ ਦੇ ਮੇਲੇ ਤੇ ਲਗਾਇਆ ਜਾਂਦਾ ਵਾ। ਜ਼ਰੂਰ ਇੱਕ ਵਾਰੀ ਪਹੁੰਚਣ ਦੀ ਕਿਰਪਾਲਤਾ ਕਰਿਓ, ਜਿਹੜੇ ਮੇਰੇ ਵੀਰ ਭਰਾ ਇੱਥੋਂ ਦੇ ਨਜ਼ਾਰੇ ਆਉਣ ਵਾਲੇ ਮੇਲੇ 'ਚ ਤੁਸੀਂ ਵੀ ਦੇਖਿਓ।
ਜਿਹੜੇ ਵੀ ਨਹੀਂ ਪਹੁੰਚਦੇ ਤਾਂ ਜ਼ਰੂਰ ਆਪਣੇ ਲਾਈਵ ਤੋਂ ਪਹੁੰਚ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ, ਕਿਉਂਕਿ ਸਤਲੁਜ ਦਾ ਦਰਿਆ ਦੇ ਉੱਪਰ ਕੰਢੇ ਤੇ ਬਣਿਆ ਹੋਇਆ ਗੁਰੂ ਮਹਾਰਾਜ ਦਾ ਦਰਬਾਰ ਘਰ ਗੁਰੂ ਮਹਾਰਾਜ ਦਾ। ਆਪਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਨਿਸ਼ਾਨ ਸਾਹਿਬ ਲੱਗੇ ਹੋਏ ਆ ਦੋਸਤੋ।
ਆਇਆ ਨੋਨੇ।
ਇੱਧਰ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ। ਸੰਗਤਾਂ ਕੌੜਾ ਜਲ ਛਕਦੀਆਂ ਹੋਈਆਂ ਨਜ਼ਰ ਆ ਰਹੀਆਂ ਦੋਸਤੋ। ਤੁਸੀਂ ਦੇਖੋ, ਹੁੰਮ ਹੁਮਾ ਕੇ ਸੰਗਤਾਂ ਦਾ ਜਿਹੜਾ ਬਹੁਤ ਵੱਡਾ ਇਕੱਠ ਦੇਖਣ ਨੂੰ ਮਿਲ ਰਿਹਾ। ਸਤਿ ਸ਼੍ਰੀ ਅਕਾਲ ਸਰ। ਹੋਰ ਸਰ, YouTube ਤੇ ਸੀਗਾ, YouTube ਤੇ ਸੀ।
ਲਾਈਵ।
ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਸਿੱਧੀਆਂ ਵੀਰਾਂ ਵੱਲੋਂ। ਸਤਿ ਸ਼੍ਰੀ ਅਕਾਲ ਜੀ। ਹੋਰ ਸਰ, ਠੀਕ ਹੋ ਜੀ? ਵਧੀਆ ਸਰ, ਸਤਿ ਸ਼੍ਰੀ ਅਕਾਲ। ਹੋਰ ਪਰਿਵਾਰ ਬੱਚੇ ਠੀਕ ਹੈ ਜੀ?
ਗਲਾਸ ਮਿਲਣੇ ਨਹੀਂ ਤਾਂ ਗਲਾਸ ਦਾ। ਉਹ ਜੇ ਬਾਈ ਦੋ ਲਈ ਬੱਕਰੇ ਲੈ ਲੈ। ਜਾਣ ਪਛਾਣ ਦਾ ਕੋਈ ਲੈ ਲਾਂਗੇ।
ਜੀ ਹਾਂ ਦੋਸਤੋ, ਆਪਾਂ ਖੜੇ ਸਤਲੁਜ ਦਰਿਆ ਦੇ ਉੱਪਰ, ਜਿੱਥੇ ਕਿ ਧੰਨ ਧੰਨ ਬਾਬਾ ਹੀਰਾ ਲਾਲ ਜੀ ਦਾ ਅਸਥਾਨ ਬਣਿਆ ਹੋਇਆ ਵਾ ਤੇ ਬੰਨ੍ਹ ਦੇ ਉੱਪਰ ਜਿਹੜਾ ਕੌੜਾ ਜਲ ਦਾ ਸੰਗਤਾਂ ਲੰਗਰ ਛਕਦੀਆਂ ਹੋਈਆਂ ਨਜ਼ਰ ਆ ਰਹੀਆਂ। ਤੁਸੀਂ ਦੇਖ ਸਕਦੇ ਹੋ ਵੱਡੀ ਤਾਦਾਦ ਦੇ ਵਿੱਚ।
ਇੱਥੇ ਆ ਜਾਓ ਇੱਥੇ।
ਵਾਹਿਗੁਰੂ।
ਮੈਂ ਕੋ ਭਰੀ ਦੇਣੀ।
ਬਾਪੂ ਨਾਲ ਕਰੀਏ।